ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਚੈਨਲ YouTube Wale Farmer ਦੇਖ ਰਹੇ ਹੋ। ਮੌਸਮ ਦੀ ਜਾਣਕਾਰੀ ਲੈ ਕੇ ਹਾਜ਼ਰ ਹੋਇਆ ਤੁਹਾਡੇ ਸਾਹਮਣੇ ਕਿ ਪੰਜਾਬ ਦਾ ਮੌਸਮ ਕਿਵੇਂ ਦਾ ਬਣਦਾ ਹੋਇਆ ਦਿਖਾਈ ਦੇ ਰਿਹਾ ਹੈ, ਕਿਉਂਕਿ ਪੰਜਾਬ ਦੇ ਵਿੱਚ ਲਗਾਤਾਰ ਮੀਂਹ ਦੀ ਗਤੀਵਿਧੀਆਂ ਸਵੇਰ ਤੋਂ ਹੀ ਦੇਖਣ ਨੂੰ ਮਿਲ ਰਹੀਆਂ ਨੇ। ਬੀਤੀ ਕੱਲ੍ਹ ਤੋਂ ਪੰਜਾਬ ਦੇ ਬਹੁਤੇ ਹਿੱਸੇ ਵਿੱਚ ਮੀਂਹ ਹੋਇਆ ਹੈ, ਜਿਸ ਦੇ ਨਾਲ ਅੱਜ ਦੁਪਹਿਰ ਤੱਕ ਪੂਰੇ ਪੰਜਾਬ ਦੇ ਮੀਂਹ ਨੇ ਕਵਰ ਕਰ ਚੁੱਕੇ ਸੀ ਤੇ ਪੰਜਾਬ ਦੇ ਬਹੁਤੇ ਹਿੱਸੇ, ਲਗਭਗ ਪੱਛਮੀ ਇਲਾਕਾ ਜੋ ਰਹਿ ਰਿਹਾ ਸੀ ਮੀਂਹ ਦਾ, ਉਸ ਦੇ ਵਿੱਚ ਵੀ ਮੀਂਹ ਦੀ ਗਤੀਵਿਧੀਆਂ ਦੇਖਣ ਨੂੰ ਮਿਲੀਆਂ। ਤਾਜ਼ਾ ਸੈਟਲਾਈਟ ਇਮੇਜ ਤੁਹਾਡੇ ਸਾਹਮਣੇ ਹੈ, ਜਿਸ ਤੋਂ ਕਲੀਅਰ ਹੋ ਰਿਹਾ ਕਿ ਪੰਜਾਬ ਦੇ ਵਿੱਚ ਹਲਕੀ ਦਰਮਿਆਨੀ ਬੱਦਲਬਾਈ ਹਜੇ ਵੀ ਮੱਧ ਪੰਜਾਬ ਤੋਂ ਹੁੰਦੀ ਹੋਈ ਪੱਛਮੀ ਪੰਜਾਬ ਤੱਕ ਬਣਦੀ ਹੋਈ ਦਿਖਾਈ ਦੇ ਰਹੀ ਹੈ, ਪਰ ਹੁਣ ਮੀਂਹ ਦਾ ਅਸਰ ਕਾਫੀ ਜ਼ਿਆਦਾ ਘਟ ਚੁੱਕਿਆ। ਮੀਂਹ ਦੀ ਗਤੀਵਿਧੀਆਂ ਹੁਣ ਠੱਲ ਪੈਂਦੀ ਦਿਖਾਈ ਦੇ ਰਹੀ ਹੈ। ਸਿਸਟਮ ਜਿਹੜਾ ਹੈ ਕਮਜ਼ੋਰ ਹੋ ਚੁੱਕਿਆ ਹੈ ਤੇ ਹੁਣ ਆਉਂਦੇ ਪੰਜ ਸੱਤ ਘੰਟੇ ਵਿੱਚ ਮੀਂਹ ਦੀ ਜਿਹੜੀ ਸੰਭਾਵਨਾ ਹੈ ਉਹ ਨਾ ਮਾਤਰ ਦੇ ਬਰਾਬਰ ਹੋ ਚੁੱਕੀ ਹੈ। ਗੱਲ ਕਰਾਂਗੇ ਹੁਣ ਆਉਂਦੇ ਪੰਜ ਸੱਤ ਘੰਟੇ ਦੇ ਮੌਸਮ ਦੀ, ਤਾਂ ਧੁੱਪ ਆਪਣੇ ਚਰਮ ਸੀਮਾ ਤੇ ਹੈ। ਪੰਜਾਬ ਦੇ ਬਹੁਤੇ ਹਿੱਸੇ ਵਿੱਚ ਧੁੱਪ ਨਿਕਲ ਚੁੱਕੀ ਹੈ। ਕੁਛ ਕੁਛ ਇਲਾਕੇ ਵਿੱਚ ਧੁੰਦ ਦੇ ਹਾਲਾਤ ਵੀ ਬਣ ਰਹੇ ਨੇ। ਤੁਸੀਂ ਵੀ ਕਮੈਂਟ ਕਰਕੇ ਦੱਸਿਓ ਤੁਹਾਡੇ ਇਲਾਕੇ ਵਿੱਚ ਮੀਂਹ ਦੇ ਹਾਲਾਤ ਕਿਵੇਂ ਦੇ ਸੀ, ਧੁੰਦ, ਧੁੱਪ ਜਾਂ ਹੋਰ ਤਰੀਕੇ ਦੇ ਕੀ ਹਾਲਾਤ ਨੇ। ਆਉਂਦੇ ਪੰਜ ਸੱਤ ਘੰਟੇ ਦੀ ਓਵਰਆਲ ਜਾਣਕਾਰੀ ਦਿੱਤੀ ਜਾਵੇ ਤਾਂ ਮੌਸਮ ਠੀਕ ਹੈ। ਚੈਨਲ ਤੇ ਨਵੇਂ ਹੋ, ਪਹਿਲੀ ਵਾਰ ਵੀਡੀਓ ਦੇਖ ਰਹੇ ਹੋ, ਤਾਂ ਕਿਰਪਾ ਕਰਕੇ ਚੈਨਲ ਸਬਸਕ੍ਰਾਈਬ ਵੀ ਕਰ ਦਿਓ ਤਾਂ ਕਿ ਮੌਸਮ ਦੀ ਹਰੇਕ ਜਾਣਕਾਰੀ ਤੁਹਾਨੂੰ ਸਮੇਂ ਸਿਰ ਮਿਲਦੀ ਰਹੇ। ਆਉਂਦੀ ਜੋ ਮੀਂਹ ਦੀ ਸੰਭਾਵਨਾ ਸੀ ਹੁਣ ਲਗਭਗ ਖਤਮ ਹੋ ਚੁੱਕੀ ਹੈ। ਤੁਸੀਂ ਦੇਖ ਸਕਦੇ ਹੋ ਕਿ ਬੱਦਲੀ ਸਿਸਟਮ ਅੱਗੇ ਲੰਘ ਚੁੱਕੇ ਨੇ, ਪਹਾੜੀ ਖੇਤਰਾਂ ਵਿੱਚ ਪਹੁੰਚ ਚੁੱਕੇ ਨੇ, ਜਿਸ ਦੇ ਨਾਲ ਹੁਣ ਜਿਹੜੇ ਪਹਾੜੀ ਖੇਤਰਾਂ ਦਾ ਮੌਸਮ ਹੈ ਉਹ ਬਦਲਦਾ ਹੋਇਆ ਦਿਖਾਈ ਦੇਵੇਗਾ। ਠੰਡ ਦੀ ਉਮੀਦ ਅੱਜ ਘੱਟ ਕੀਤੀ ਜਾ ਰਹੀ ਹੈ, ਕਿਉਂਕਿ ਧੁੱਪ ਨਿਕਲਣ ਦੇ ਕਾਰਨ ਗਰਮੈਸ਼ ਦਾ ਮਾਹੌਲ ਬਣ ਚੁੱਕਿਆ ਹੈ। ਹਵਾ ਪੂਰਬ ਦਿਸ਼ਾ ਤੋਂ ਚੱਲ ਰਹੀ ਹੈ ਤੇ ਪੂਰਬੀ ਹਵਾਵਾਂ ਜਦੋਂ ਵੀ ਪੰਜਾਬ ਵੱਲ ਚੱਲਦੀਆਂ ਨੇ ਤਾਂ ਗਰਮੈਸ਼ ਦਾ ਹੀ ਮਾਹੌਲ ਦੇਖਣ ਨੂੰ ਮਿਲਦਾ ਹੈ, ਤੇ ਜਿਸ ਦੇ ਨਾਲ ਸਾਨੂੰ ਉਮੀਦ ਹੈ ਕਿ ਅੱਜ ਰਾਤ ਦੇ ਜਿਹੜੇ ਤਾਪਮਾਨ ਨੇ ਉਹ ਥੋੜ੍ਹੇ ਜਿਹੇ ਅੱਪ ਰਹਿਣਗੇ, ਥੋੜ੍ਹੇ ਜਿਹੇ ਵਧੇ ਹੋਏ ਦਿਖਾਈ ਦੇਣਗੇ। ਪਰ ਜਿਹੜੀ ਆ ਮੀਂਹ ਹੋਇਆ ਇਸ ਦੇ ਨਾਲ ਠੰਡ ਦੇ ਹਾਲਾਤ ਜਿਹੜੇ ਨੇ ਸਾਨੂੰ ਅੱਜ ਰਾਤ ਨੂੰ ਨਹੀਂ ਕੱਲ੍ਹ ਤੋਂ ਦੇਖਣ ਨੂੰ ਮਿਲਣਗੇ, ਕਿਉਂਕਿ ਜਦੋਂ ਧੁੱਪ ਦੇ ਨਾਲ ਇਹ ਨਮੀ ਜਿਹੜੀ ਹਵਾ ਦੇ ਵਿੱਚ ਬਾਸ਼ਪੀਕ੍ਰਿਤ ਹੋਵੇਗੀ, ਭਾਫ ਬਣ ਕੇ ਉੱਡੇਗੀ, ਤਾਂ ਦੁਬਾਰਾ ਤੋਂ ਇਹ ਧੁੰਦ ਦਾ ਰੂਪ ਲੈ ਕੇ ਧਰਤੀ ਦੇ ਉੱਪਰ ਵਾਪਸ ਆਵੇਗੀ, ਕਿਉਂਕਿ ਠੰਡ ਦਾ ਮਾਹੌਲ ਹੈ। ਅਜਿਹੇ ਦੇ ਵਿੱਚ ਭਾਫ ਜਿਹੜੀ ਹੈ ਜ਼ਿਆਦਾ ਉੱਤੇ ਨਹੀਂ ਜਾਂਦੀ ਤੇ ਉਹ ਧੁੰਦ ਦੇ ਰੂਪ ਦੇ ਵਿੱਚ ਦੁਬਾਰਾ ਤੋਂ ਧਰਤੀ ਦੇ ਨਜ਼ਦੀਕ ਆ ਜਾਂਦੀ ਹੈ, ਤੇ ਜਿਸ ਦੇ ਨਾਲ ਸਾਨੂੰ ਕੱਲ੍ਹ ਤੋਂ ਦੁਬਾਰਾ ਤੋਂ ਧੁੰਦ ਦੇ ਹਾਲਾਤ ਦੇਖਣ ਨੂੰ ਮਿਲਣਗੇ ਤੇ ਉਹਦੇ ਬਾਰੇ ਜੋ ਵੀ ਅਪਡੇਟ ਹੋਵੇਗੀ ਤੁਹਾਨੂੰ ਰਾਤ ਦੀ ਜਾਣਕਾਰੀ ਵਿੱਚ ਪ੍ਰੋਪਰ ਦੱਸ ਦੇਵਾਂਗੇ। ਉਦੋਂ ਤੱਕ ਬਣੇ ਰਹੋ ਚੈਨਲ YouTube Wale Farmer ਤੇ। ਧੰਨਵਾਦ ਸਾਰੇ ਦਰਸ਼ਕ ਵੀਰ ਭੈਣ ਭਰਾਵਾਂ ਦਾ।